ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS 5041 ਤੇ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਆਪਾਂ ਚੱਲੇ ਅੱਜ ਦੁਬਾਰੇ ਫੇਰ ਕੱਦੂ ਕਰਨ। ਟਰੈਕਟਰ ਕਰ ਲਈਏ ਸਟਾਰਟ ਬਾਬੇ ਦਾ ਨਾਮ ਲੈ ਕੇ। ਤੇ ਅੱਜ ਦੂਜੀ ਵਾਰ ਕੱਦੂ ਕਰਨਾ ਕੱਦੂਆਂ ਦਾ, ਫਿਰ ਟਿਕ ਜਾਂਦਾ। ਲਓ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਇੱਕ ਵਾਰੀ ਜਿਵੇਂ ਪਿਛਲੀ ਵੀਡੀਓ ਦੇਖਿਆ ਸੀ, ਕੱਲ੍ਹ ਕਰਿਆ ਸੀ ਕੱਦੂ, ਤੇ ਹੁਣ ਉਹ ਸਾਰਾ ਟਿਕ ਗਿਆ, ਪਾਣੀ ਥੋੜ੍ਹਾ ਜਿਹਾ ਘਟ ਗਿਆ। ਤੇ ਹੁਣ ਫੇਰ ਇੱਕ ਵਾਰੀ ਕੱਦੂ ਕਰ ਦਾਂਗੇ। ਫਿਰ ਦੁਪਹਿਰ ਤੋਂ ਬਾਅਦ ਅੱਜ ਲਾਉਣ ਵਾਲੇ ਆ ਜਾਣਗੇ, ਪਿੰਡ ਵਾਲਿਆਂ ਨੇ ਲਾਉਣੀ ਆ। 126 ਜੀਰੀ ਲਾਉਣੀ ਆ ਆਪਾਂ ਨੇ ਅੱਜ, ਪਨੀਰੀ ਪੱਟਣਗੇ ਉਹ। ਤੇ ਹੁਣ ਚੱਲਦੇ ਆਪਾਂ ਖੇਤ। ਰਾਜੂ ਪਹੁੰਚ ਗਿਆ ਵੱਟਾਂ ਵੁੱਟਾਂ ਲਾਉਣ, ਖੂੰਜੇ ਸਮਾਰਨ ਵਾਸਤੇ। ਖੇਤ ਮਿਲਦੇ ਆ। ਲਓ ਜੀ, ਪਹੁੰਚ ਗਏ ਬਈ ਖੂਹ ਵਾਲੀ ਮੋਟਰ ਤੇ। ਪਾਣੀ ਬਹੁਤ ਘੱਟ ਖਾਧਾ ਕਿਆਰੇ ਨੇ, ਤੇ ਬਸ ਇੰਨੇ ਇੰਨਾ ਕੁ ਪਾਣੀ ਆਪਾਂ ਨੇ ਕੱਦੂ ਕਰ ਦੇਣਾ। ਲਾਈਟ ਆਊਗੀ 12 ਵਜੇ, ਤੇ ਕੱਦੂ ਕਰਕੇ ਇੱਕਣ ਫਿਰ ਜਿਹੜੇ ਘੱਟ ਪਾਣੀ 'ਚ ਕੱਦੂ ਕਰਾਂਗੇ ਤਾਂ ਜਿਹੜਾ ਨਦੀਨ ਆ ਉਹ ਵਿੱਚ ਹੀ ਦੱਬਿਆ ਜਾਂਦਾ। ਕਿਹੜੇ ਕੱਖ ਹੈਗੇ ਬਰੀਕ ਬਰੀਕ ਜਿਹੇ ਕੱਖ ਬਹੁਤ ਸੀ ਵਿੱਚ, ਤੇ ਵੱਡੀ ਵੱਡੀ ਸੌਂਫ ਦੇ ਬੂਟੇ ਵੀ ਸੀ, ਤੇ ਉਹ ਸਾਰੇ ਤਕਰੀਬਨ ਵਿੱਚ ਹੀ ਦੱਬੇ ਗਏ। ਤੇ ਹੁਣ ਦੂਜੀ ਵਾਰ ਫੇਰਾਂਗੇ, ਐਨ ਬਿਲਕੁਲ ਸਾਫ਼ ਹੋ ਜੂ। ਤੇ ਉਹ ਚੱਕ ਲਿਆ ਰਾਜੂ ਪੱਤੀ, ਉਹ ਕੱਲ੍ਹ ਖੋਲ੍ਹਤੀ ਸੀ, ਬੇਲਾਂ 'ਚ ਫਸਦੀ ਸੀ, ਉਹ ਲਾਵਾਂਗੇ ਮੂਹਰੇ। ਤੇ ਹੁਣ ਛਿੱਟੇ ਮਾਰੂ ਫਿਰ, ਨਹੀਂ ਜ਼ਿਆਦਾ ਛਿੱਟੇ ਮਾਰਨ ਲੱਗ ਜਾਂਦਾ ਉੱਪਰ, ਤਾਂ ਕਰਕੇ ਆਪਾਂ ਇੱਥੇ ਰੋਟਾਵੇਟਰ ਦੇ ਮੂਹਰੇ ਆਹ ਇੱਕ ਚਾਦਰ ਜਿਹੀ ਦੀ ਬਣਾਈ ਹੋਈ ਹੈ ਪੱਤੀ, ਇਹ ਲਾ ਲੈਂਦੇ ਹੁੰਦੇ ਹਾਂ। ਕਰ ਦਈਏ ਫਿੱਟ ਪਹਿਲਾਂ। ਲਓ, ਇੱਥੇ ਲੱਗ ਜੂਗੀ ਇਹ, ਹੁਣ ਫਿੱਟ ਕਰ ਲਈਏ ਇੱਕ ਵਾਰੀ। ਲਓ ਜੀ, ਲੱਗ ਗਈ ਇੱਕ ਹੁਣ ਪੱਤੀ, ਤੇ ਇਹਦੇ ਨਾਲ ਛਿੱਟੇ ਉੱਪਰ ਨਹੀਂ ਪੈਂਦੇ ਹੈਗੇ ਬਾਹਲੇ ਜ਼ਿਆਦੇ। ਮੋਟਰਸਾਈਕਲ ਪਿੱਛੇ ਕਰ ਦਿਓ ਖੰਭੇ ਕੋਲੇ। ਤੇ ਲੱਗੀ ਹੈ ਕਰਨ ਕੱਦੂ। ਪਹਿਲਾਂ ਇੱਧਰ ਨੂੰ ਵਾਹਿਆ ਸੀਗਾ ਜਿਹੜੇ ਲੋਟ ਖਾਲੀਆਂ ਸੀ, ਹੁਣ ਆਪਾਂ ਲੰਬੇ ਲੋਟ ਵਾਹਤਾ। ਤੇ ਹੁਣ ਇੱਕ ਵਾਰ 'ਚ ਐਨ ਸਾਫ਼ ਕਰਦਾ ਜਾਂਦਾ। ਘੱਟ ਪਾਣੀ 'ਚ ਤਾਂ ਕੱਦੂ ਕਰਦੇ ਹਾਂ ਆਪਾਂ ਬਈ ਜਿਹੜਾ ਨਦੀਨ ਆ, ਜਿਵੇਂ ਮੈਂ ਪਹਿਲਾਂ ਦੱਸਿਆ, ਸਾਰਾ ਵਿੱਚ ਦੱਬ ਜੂਗਾ। ਪਾਣੀ ਘੱਟ ਹੈ ਤੇ ਡਾਕਰ ਜ਼ਮੀਨ ਆ, ਵਿੱਚ ਬਹਿ ਜੂ ਸਾਰਾ ਨਦੀਨ, ਬਿਲਕੁਲ ਸਾਫ਼ ਹੋ ਜੂਗਾ। ਕੱਦੂ ਕਰਕੇ ਉਸ ਤੋਂ ਬਾਅਦ 12 ਵਜੇ ਲਾਈਟ ਆਊਗੀ, ਫਿਰ ਪਾਣੀ ਪਾਵਾਂਗੇ। ਹੁਣ ਇੱਕ ਵਾਰ ਇਹ ਵਾਹੁਣਾ ਬਸ, ਕੇਰਾਂ ਕੱਲ੍ਹ ਵਾਹਿਆ ਸੀ, ਕੇਰਾਂ ਅੱਜ ਵਾਹ ਦਿਆਂਗੇ ਬਸ। ਬਿਲਕੁਲ ਸਾਫ਼ ਕਰ ਦੂਗਾ, ਵਿੱਚੇ ਦੱਬ ਦੂ ਸਾਰਾ ਕੁਝ। ਆਹ ਜਿਹੜੀ ਪੱਤੀ ਲਾਈ ਹੋਈ ਇਹ ਉੱਪਰ ਛਿੱਟੇ ਨਹੀਂ ਆਉਣ ਦਿੰਦੀ ਬਿਲਕੁਲ ਵੀ। ਦੋ ਵਾਰ ਚ ਸਾਰਿਆਂ ਨਾਲੋਂ ਵਧੀਆ ਬਣਾ ਦੂ। ਸਾਰਿਆਂ ਨਾਲੋਂ ਵਧੀਆ ਕੱਦੂ ਕਰਨ ਵਾਸਤੇ ਮੈਨੂੰ ਲੱਗਦਾ ਵੀ ਰੋਟਾਵੇਟਰ ਹੈ। ਤਵੀਆਂ ਹਲਾਂ ਨਾਲੋਂ ਸਾਰਿਆਂ ਨਾਲੋਂ ਵਧੀਆ ਰੋਟਾਵੇਟਰ ਹੈ, ਸਾਰਾ ਕੁਝ ਵਿੱਚ ਦੱਬ ਦਿੰਦਾ, ਬਹੁਤ ਵਧੀਆ ਬਣਾਉਂਦਾ ਕੱਦੂ। ਹੁਣ ਇੱਧਰਲੇ ਪਾਸੇ ਦੇਖੋ ਕਿਵੇਂ ਦਿਖਦੀਆਂ ਨੇ ਬੇਲਾਂ ਉੱਪਰ ਪਈਆਂ, ਆਹ ਪਾਸੇ ਜਮੇ ਵਿੱਚ ਦੱਬਦੀ। ਚਲੋ ਕਰ ਦਈਏ ਕੱਦੂ ਹੁਣ। ਲਓ ਜੀ, ਹੋ ਗਿਆ ਕੱਦੂ, ਐਨ ਜਮਾਂ ਬੇਲਾਂ ਵਿੱਚ ਮਿਲਾਤੀਆਂ ਪਾਣੀ ਘੱਟ ਰੱਖ ਕੇ, ਤੇ ਕੰਮ ਆਪਣਾ ਕੱਦੂ ਵਾਲਾ ਹੋ ਗਿਆ ਖਤਮ। ਹੁਣ ਇਹ ਟਿਕ ਜੂ, ਐਨ ਥੱਲੇ ਬੈਠ ਜੂਗਾ। ਜਿਹੜਾ ਮਾੜਾ ਮੋਟਾ ਇੱਕਣ ਮਾੜੀ ਮੋਟੀ ਦੇੜੀ ਆ, ਉਹ ਤੇ ਫਿਰ ਜਾਂਗੇ ਕਹੀ ਲੈ ਕੇ। ਤੇ ਰਾਜੂ ਨੇ ਵੀ ਇੱਧਰ ਵੱਟ ਲਾਤੀ ਸਾਰੀ, ਐਨ ਵੱਟ ਤੁਰਨ ਵਾਲੀ ਬਣਾਤੀ ਰਾਜੂ ਨੇ, ਪੂਰੀ ਫੁੱਲ ਰੋਡ ਵਰਗੀ ਵੱਟ ਬਣਾਤੀ। ਐ ਮਿੱਟੀ ਭਰ ਭਰ ਰੱਖਦਾ ਕਹੀਆਂ ਪੂਰੀਆਂ, ਜ਼ੋਰ ਲਾਉਣੋਂ ਨਹੀਂ ਦਬਦਾ ਜਮੀ, ਜ਼ੋਰ ਪੂਰਾ ਫੁੱਲ ਮਾਰਦਾ। ਐਨ ਤਸੱਲੀ ਕਰਾਤੀ ਵੱਟ ਦੀ, ਆਹ ਸੜਕ ਵਰਗੀ ਵੱਟ ਬਣਾਤੀ, ਹੱਸਦੀ ਹੈ ਵੱਟ ਬਈ। ਬਸ ਆਪਣਾ ਇੰਨਾ ਕੁ ਗੇੜਾ ਰਹਿ ਗਿਆ, ਹੁਣ ਮੈਂ ਗੇੜਾ ਦੇ ਕੇ ਟਰੈਕਟਰ ਕੱਢ ਲਾਂ ਬਾਹਰ। ਤੇ ਰਾਜੂ ਨੇ ਵੀ ਜ਼ੋਰ ਮਾਰ ਕੇ ਦਮ ਚੜਾ ਲਿਆ। ਚਲੋ ਜੀ, ਚੱਲੀਏ ਘਰ ਨੂੰ, ਟਰੈਕਟਰ ਘਰੇ ਖੜਾ ਕੇ ਆਈਏ, ਫਿਰ ਭਾਵੇਂ ਧੋਣਾ ਟਰੈਕਟਰ ਬਾਅਦ ਚ, ਕਿਉਂਕਿ ਮਿੱਟੀ ਬਾਹਲੀ ਡਾਕਰ ਆ, ਫਿਰ ਜੇ ਕੇਰਾਂ ਸੁੱਕ ਗਈ ਫਿਰ ਇਹ ਲਹਿੰਦੀ ਨਹੀਂ ਹੈਗੀ। ਤੇ ਰਾਜੂ ਦਾ ਵੀ ਇੰਨਾ ਕੁ ਟੋਟਾ ਰਹਿ ਗਿਆ, ਐ ਸਾਫ਼ ਕਰਕੇ ਰਾਜੂ ਨੇ ਰੋਟੀ ਖਾਣੀ ਆ। ਉਹ ਲਾਣੇਦਾਰ ਮੋਟਰ ਤੇ ਰੋਟੀ ਲੈ ਆਇਆ ਉਹਦੀ। ਤੇ ਐਨ ਕੱਦੂ ਹੋ ਗਿਆ ਆਪਣਾ ਇੱਕ ਨੰਬਰ। ਪਤਲਾ ਪਤਲਾ ਪਾਣੀ ਸਾਰੇ ਕਿਤੇ ਖੜਾ। ਚਲੋ ਟਰੈਕਟਰ ਖੜਾਈਏ, ਨਾਲੇ ਰੋਟੀ ਖਾ ਆਵਾਂ ਘਰੇ। ਖੂਹ ਵਾਲੀ ਮੋਟਰ ਤੇ ਆ ਗਏ ਦੁਬਾਰੇ ਤੇ ਪਨੀਰੀ ਪੱਟਣ ਲੱਗੇ ਨੇ ਬੰਦੇ, ਉਹਨਾਂ ਦੀ ਚਾਹ ਫੜਾ ਕੇ ਆਇਆ, ਨਾਲੇ ਪਾਣੀ। ਤੇ ਇੱਧਰ ਰਾਜੂ ਨੂੰ ਵੀ ਚਾਹ ਪਾਣੀ ਲਿਆਂਦਾ। ਰਾਜੂ ਕਹਿੰਦਾ ਮੈਂ ਚਾਹ ਨਹੀਂ ਪੀਣੀ, ਮੈਂ ਸਕੰਜਵੀ ਪੀਣੀ ਆ ਕਹਿੰਦਾ। ਰਾਜੂ ਨੂੰ ਸਕੰਜਵੀ ਲਿਆਤੀ ਤੇ ਫੋਨ ਕਰਕੇ ਕਹਿੰਦਾ ਪਾਣੀ ਲਿਆਇਓ, ਮੈਂ ਪਾਣੀ ਲਿਆਇਆ। ਪਾਣੀ ਦੇ ਨਾਲ ਕਹਿੰਦਾ ਮੈਂ ਚਾਹ ਪੀਵੇਂਗਾ ਕਿ ਸਕੰਜਵੀ? ਕਹਿੰਦਾ ਸਕੰਜਵੀ। ਤੇ ਸਕੰਜਵੀ ਦੀ ਬੋਤਲ ਭਰ ਲਿਆਂਦੀ, ਰਾਜੂ ਨੂੰ ਪਿਆ ਦੇਣੀ ਆ ਹੁਣ ਆਪਾਂ ਨੇ। ਗਰਮੀ ਵੀ ਬਹੁਤ ਆ, ਹੁਣ ਥੋੜੀ ਜਿਹੀ ਹਵਾ ਚੱਲੀ ਆ, ਟਾਈਮ ਤਕਰੀਬਨ 11 ਵੱਜ ਗਏ, ਹੁਣ ਹਵਾ ਚੱਲੀ ਆ ਮਾੜੀ ਜਿਹੀ। ਤੇ ਵੱਟਾਂ ਵੁੱਟਾਂ ਵਾਲੇ ਦਾ ਛੰਡ ਕੱਢਦਾ ਰਾਜੂ, ਵੱਟਾਂ ਐਨ ਪੂਰੀਆਂ ਚੇਪ ਦਿੰਦਾ ਪੂਰੀਆਂ ਵਧੀਆ ਵੱਟਾਂ ਦਾ। ਮੱਛਰ ਦੇਖੋ ਕਿੰਨਾ ਰਾਜੂ, ਇੱਧਰ ਡੀਜ਼ਲ ਪਿਆ ਥੋੜਾ ਜਿਹਾ।
ਇੱਧਰ ਕੀ ਹੈ, ਇੱਧਰ ਦੇਖੋ, ਇੱਧਰ ਆਂਧੀ ਦਿਖਦਾ ਹੈ, ਇੱਧਰ ਦੇਖੋ।
ਇੱਧਰ ਕਿੱਥੇ?
इधर छाँव में खाल में देखो।
ਲਓ ਜੀ, ਆ ਮੱਛਰ।
ਮੱਛਰ ਏ ਬਹੁਤ ਹੋ ਗਿਆ ਬਈ ਸੱਜਣਾ। ਤੇਲ ਹੈਗਾ, ਡੀਜ਼ਲ ਇੱਥੇ ਹੈ ਨਹੀਂ? ਚੱਲ ਆ ਗਈ ਜੀ ਲਾਈਟ। ਮਾੜਾ ਜਿਹਾ ਮੂਹਰੇ ਹੱਥ ਲਾ ਦੇ ਪੈਪ ਦੇ ਰਾਜੂ। ਲਓ ਜੀ, 12 ਵੱਜ ਗਏ ਸਹੀ, 12 ਵੱਜ ਕੇ 6 ਮਿੰਟ ਹੋ ਗਏ, ਲਾਈਟ ਆ ਗਈ। ਹੁਣ ਇਹ 'ਚ ਪਾਣੀ ਪਾ ਦਿੰਦੇ ਹਾਂ ਤੇ ਫਿਰ ਜਿਹੜੀ ਕੋਈ ਮਾੜੀ ਮੋਟੀ ਦੈੜੀ ਹੋਊਗੀ ਉਹ ਹਲਿਆ ਦਿਆਂਗੇ। ਰਾਜੂ ਨੇ ਖੂੰਜੇ ਬਣਾਤੇ ਪੂਰੇ ਤੇ ਹੁਣ ਪਾਣੀ ਪਊਗਾ ਇਹ 'ਚ ਅੱਧਾ ਘੰਟਾ, ਘੰਟਾ ਜਿਹੜਾ, ਫਿਰ ਉਦੋਂ ਬਾਅਦ ਜੀਰੀ 'ਚ ਪਾਣੀ ਪਾਵਾਂਗੇ ਪਰਲੇ ਪਾਸੇ ਸੜਕ ਦੇ। ਤੇ ਚਲੋ ਅਜੇ ਪਾਣੀ ਪੈਂਦਾ, ਮੈਂ ਰਾਜੂ ਦਮ ਲੈ ਲੂਗਾ। ਹਾਂ ਜੀ, ਟਾਈਮ ਵੱਜ ਗਏ ਜੀ ਸ਼ਾਮ ਦੇ 5 ਤੇ ਕਿਆਰੇ 'ਚ ਪਾਣੀ ਫਿਰ ਗਿਆ ਵਧੀਆ, ਕੋਈ ਦੈੜੀ ਨਹੀਂ, ਕੁਛ ਨਹੀਂ, ਮਾੜਾ ਮੋਟਾ ਜਿਹਾ ਸੀਗਾ ਉਹ ਅਸੀਂ ਹਿਲਾਤਾ। ਤੇ ਇੱਧਰ ਲਾਉਣ ਲੱਗ ਗਏ ਜੀਰੀ। ਪਿੰਡ ਵਾਲਿਆਂ ਤੋਂ ਲਵਾਈ 126, ਵੈਸੇ ਵੀ ਸੰਘਣੀ ਲੱਗਦੀ ਹੈ ਤੇ ਵੈਸੇ ਚਲੋ ਹਰੇਕ ਸਾਲ ਇਹ ਪਾਰਟੀ ਆਪਣੀ ਇਹ ਕੱਦੂਆਂ ਵਾਲੀ ਜੀਰੀ ਲਾਉਂਦੇ ਨੇ ਤੇ ਇੱਧਰ ਪੇਠੇ ਵਾਲੀ ਵੀ ਇਹੀ ਲਾਉਣਗੇ। ਹੁਣ ਅੱਜ ਪੇਠਾ ਤੋੜਨ ਲੱਗਦੇ ਆਂ ਬਸ। ਹੁਣ ਅੱਜ 4 ਦਿਨ ਲੰਘ ਗਏ, ਪੇਠਾ ਲੱਗ ਗਏ ਤੋੜਨ। ਆਉਂਦੇ ਨੇ, ਆਉਂਦੇ ਨੇ, ਕਰਤਾ ਫੋਨ। ਤੇ ਪੇਠਾ ਤੋੜਦੇ ਆਂ ਅੱਜ, ਹੁਣ ਦੇਖਦੇ ਆਂ ਕਿੰਨਾ ਕੁ ਹੁੰਦਾ ਪੇਠਾ। ਤੇ ਇੱਧਰਲਾ ਦਾ ਕੰਮ ਮੁੱਕ ਗਿਆ ਆਪਣਾ ਜੀਰੀ ਵਾਲਾ, ਮਤਲਬ ਕਿ ਵੱਟਾਂ ਵੁੱਟਾਂ, ਆਹ ਤੁਰਨ ਵਾਲੀ ਵੱਟ ਬਣਾਤੀ ਰਾਜੂ ਨੇ ਰੇਲ ਦੀ ਪਟੜੀ ਵਰਗੀ। ਇਹ ਜਾਨੂੰ ਇੱਧਰ ਦੀ ਰਸਤਾ ਹੈਗਾ, ਜਾਨੂੰ ਸੁੱਕ ਜੂ 4 ਦਿਨਾਂ ਨੂੰ ਮਿੱਟੀ, ਇਹ ਡਾਕਰ ਵੱਧਦਾ ਜਾਂ ਸੁੱਕ ਗਈ, ਐਨ ਲੋਹਾ ਬਣ ਜੂਗੀ ਫਿਰ ਇਹ। 126 ਜੀਰੀ ਲਾ ਰਿਹਾ ਹੁਣ ਆਪਾਂ ਇਹ, PR 126। ਹੈਂ, ਹੁਣ ਤਾਂ ਬਹੁਤ ਚੌੜੀ ਆ, ਹੁਣ ਤਾਂ ਤੁਰਨ ਨੂੰ ਠੀਕ ਹੈ। ਉੱਚੀ ਵੀ ਕਰਤੀ ਤੇ ਮੋਟੀ ਵੀ ਹੋ ਗਈ ਵੱਟ। ਚਲੋ ਤੋੜੀਏ ਪੇਠਾ ਹੁਣ। ਆ ਗਏ ਜੀ ਪੇਠਾ ਤੋੜਨ, ਦੋ ਫਾਂਟਾਂ ਇੱਧਰੋਂ ਲਾਤੀਆਂ, ਤੋੜ ਕੇ ਢੇਰੀਆਂ ਲਾਈ ਜਾਂਦੇ ਆ, ਫਿਰ ਸਾਰਾ ਹੀ ਇਕੱਠਾ ਚੱਕਾਂਗੇ ਬਾਅਦ ਚ। ਨਾਲੇ ਮੋਟਰ ਚੱਲਦੀ ਆ ਪਾਣੀ ਨੂੰ, ਜੀਰੀ ਨੂੰ, ਤੇ ਨਾਲੇ ਫਿਰ ਆਪ ਤੋੜ ਲੈਂਦੇ ਆ, ਫਿਰ ਦੋ ਜਣੇ ਚਕਾਈ ਜਾਣਗੇ, ਰਾਜੂ ਚੱਕੀ ਜਾਊ, ਫਿਰ ਨਾਲੇ ਭਰੀ ਜਾਵਾਂਗੇ। ਤੇ ਹੁਣ ਬਸ ਆਹ ਫਾਂਟ ਲਾ ਕੇ ਫਿਰ ਇੱਧਰਲਾ ਖੇਤ ਤੋੜਨਾ। ਅਸੀਂ ਛੇ ਜਣੇ ਆ ਘਰ ਦੇ ਹੀ, ਬਸ ਆਪ ਹੀ ਤੋੜ ਲੈਂਦੇ ਆ। ਤੇ ਅੱਜ ਕਈ ਦਿਨਾਂ ਬਾਅਦ ਪੇਠਾ ਤੋੜਨ ਲੱਗੇ ਆ। ਦਿਖਾਉਂਦੇ ਆ ਤੁਹਾਨੂੰ ਨਾਲ ਨਾਲ, ਏਕਣ ਤੋੜ ਤੋੜ ਰੱਖੀ ਜਾਂਦੇ ਆ। ਮੈਂ ਆਹ ਰੱਖ ਲਏ, ਉਹ ਗਾਹਾਂ ਰੱਖਦੇ ਨੇ। ਇੱਧਰ ਲਾਤੀਆਂ ਢੇਰੀਆਂ। ਉੱਧਰਲਾ ਖੇਤ ਟੁੱਟ ਗਿਆ ਪੇਠੇ ਦਾ, ਹੁਣ ਦੂਜੇ ਖੇਤ ਜਾ ਕੇ ਧਰ ਲੀਆਂ ਫਾਂਟਾਂ ਇੱਧਰ। ਪੇਠਾ ਇੱਕ ਹੋਰ ਧਰ ਦੋ, ਕਹਿੰਦੇ ਭਰ ਦੋ ਝੋਲੀ ਅਮਨ ਦੀ।
ਚੱਲ ਬਾਈ।
ਫੋਟੋ ਖਿੱਚ ਲੈ।
ਫੋਟੋ ਖਿੱਚਦੀ ਅਮਨ ਦੀ। ਵਾਹ ਮਾਂ ਦਾ ਪੁੱਤਾ, ਖੰਡਿਆਉਂਦਾ ਹੀ ਜਾਂਦਾ। ਸਾਰਾ ਗਾਹਾਂ ਚੱਲ, ਮੈਂ ਪਰਲੀ ਫੰਡ ਤੇ ਮੈਂ ਤੋੜਦਾ। ਲੇਬਰ ਤਾਂ ਬਹੁਤ ਆ। ਉਹ ਉੱਥੇ ਤੇ ਰਹਿੰਦਾ ਹੋਣਾ। ਉਹ ਉਧਰ ਗਾਹਾਂ ਵਾਲੀ ਚ ਵਗ ਜਾ। ਚੱਲ ਧਰ ਲੈ, ਇੱਥੇ ਧਰ ਲੈ ਪੁੱਤ। ਆ ਵੀ ਲੈ ਆ ਜਾ, ਕਿਹੜੇ ਰਾਹ 'ਚ ਗਿਰ ਗਏ। ਚਲੋ ਵੀ ਚਲੋ, ਧਰੋ ਫਾਂਟ ਧਰੋ। ਲਓ ਜੀ, ਪੇਠੇ ਦੀ ਤੜਾਈ ਦਾ ਕੰਮ ਮੁੱਕ ਗਿਆ, ਤੋੜ ਲਿਆ ਸੀ ਆਪਾਂ ਨੇ। ਤਕਰੀਬਨ 1.5 ਘੰਟੇ 'ਚ ਪੇਠੇ 'ਚ ਹੱਥ ਫੇਰਤਾ, ਕਹਿ ਲਓ ਵੀ ਗੇੜਾ ਦੇਤਾ। ਤੇ ਸੋਨੀ ਉਧਰੋਂ ਲੱਗ ਗਿਆ ਰਾਜੂ ਨੂੰ ਪੇਠਾ ਚੁਕਾਉਣ, ਤੇ ਅਸੀਂ ਹੁਣ ਧੋਵਾਂਗੇ, ਨਾਲ ਹੁੰਦੇ ਕਰਾਂਗੇ ਪੈਕ। ਸੁਖਰਾਜ, ਅਮਨ ਵੀਰ ਬਹੁਤ ਕੰਮ ਕਰਾਉਂਦੇ ਨੇ ਵੀ, ਜਵਾਨ ਦੋਏ ਪੂਰਾ ਫੁੱਲ ਕੰਮ ਕਰਾਉਂਦੇ ਨੇ। ਕਿਉਂ ਅਮਨ? ਆ ਦੇਖ, ਇਹੋ ਜਿਹੇ ਕੰਮ ਵੀ ਕਰਦਾ ਇਹ। ਹੁਣ ਚੱਪਲ ਜਾਊ ਇਹਦੀ ਖਾਲ 'ਚ, ਫਿਰ ਇਹ ਜਾ ਕੇ ਲੱਭ ਕੇ ਲਿਆਊ, ਫਿਰ ਡਿੱਗੂਗਾ। ਅਮਨ ਦੀ ਚੱਪਲ ਹੀ ਖੋ ਗਈ ਸੀ, ਕਹਿੰਦਾ ਕੰਮ ਹੀ ਬਹੁਤ ਜ਼ਿਆਦਾ, ਮੈਂ ਚੱਪਲ ਵਿੱਚ ਰਹਿ ਗਈ ਕਿਤੇ ਮੇਰੀ।
ਪਾਉਣ ਦਾ ਕਹਿੰਦਾ ਟਾਈਮ ਹੀ ਨਹੀਂ ਲੱਗਿਆ ਸਾਨੂੰ।
ਉਹ ਆਉਂਦਾ ਰਾਜੂ। ਚਲੋ ਜੀ ਚਲੋ, ਕੇਰਾਂ ਕਰੀਏ ਕੰਮ ਸ਼ੁਰੂ ਪੈਕਿੰਗ ਦਾ। ਹੁਣ ਮੋਟਰ ਬੰਦ ਕਰਨੀ ਪਊ, ਫਿਰ ਆਪਾਂ ਉਹ 'ਚ ਧੋਵਾਂਗੇ ਪੇਠਾ। ਸਾਰਾ ਧੋਣਾ ਪੈਣਾ ਪੇਠਾ ਜਿਹੜਾ, ਉਹ ਕੱਪੜੇ ਨਾਲ ਧੋਣਾ ਪੈਂਦਾ, ਕੱਪੜੇ ਨਾਲ ਮਿੱਟੀ ਲਹਿੰਦੀ ਹੈ ਪੇਠੇ ਦੀ। ਕੱਪੜੇ ਰੱਖੇ ਹੋਏ ਨੇ, ਮਲ ਮਲ ਕੇ ਧੋ ਕੇ ਪੈਕ ਕਰਨਾ ਪੈਂਦਾ। ਚਲੋ ਆ ਗਿਆ ਰਾਜੂ। ਲਓ ਜੀ, ਆ ਗਿਆ ਸੁਖਰਾਜ। ਲਹਾ ਕੇਰਾਂ ਪੇਠਾ ਪੁੱਤ। ਸੁਖਰਾਜ ਲਹਾ ਪੁੱਤ। ਹਾਂ ਹਾਂ, ਹਿੱਟ ਲੋ, ਹਿੱਟ ਲੋ ਵਿੱਚ। ਵਾਹਿਗੁਰੂ, ਸਤਨਾਮ। ਹੌਲੀ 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 ਹੌਲੀ, ਪਿਆਰ ਨਾਲ। ਨਹੀਂ ਜਾਂਦਾ ਜਾਂਦਾ, ਕੋਈ ਗੱਲ ਨਹੀਂ, ਕੋਈ ਗੱਲ, ਚੱਕ ਲਾਂਗੇ। ਉਹ ਕੁਰਸੀ ਵਾਲੇ ਵਿੱਚ ਸਿੱਟ ਦੇ, ਕੁਰਸੀ ਤੇ ਪਏ ਨੇ ਆ ਸਾਰੇ ਵਿੱਚ ਸਿੱਟ ਦੇ। ਹਾਂ, ਲਿਆ ਕੇਰਾਂ ਭਰੀਏ, ਨਾਲ ਹੁੰਦੇ ਭਰ ਕੇ ਕੱਢੀਏ ਲਿਫਾਫੇ ਬਾਹਰ। ਬਾਹਰ ਖੜ ਕੇ ਧੋ ਲਵੇ ਤਾਂ ਕੱਪੜੇ ਗਿੱਲੇ ਕਰ ਲੂਗਾ ਜੀ ਬਾਹਲੇ ਜ਼ਿਆਦੇ। ਬੰਦਾ ਇਹ ਤੇਜ਼ ਆ ਆਪਣਾ। ਸਾਰਾ ਪੇਠਾ ਇਹਨੇ ਕੈਚ ਕਰਕੇ ਢੇਰੀਆਂ ਲਾਤੀਆਂ। ਪੂਰਾ ਪੂਰਾ ਕੰਮ ਦਿੰਦੇ ਨੇ ਬੰਦੇ ਬੰਦੇ ਦਾ। ਅੱਜ ਪਾਰਟੀ ਕਰਨੀ ਆ, ਅੱਜ ਪਾਰਟੀ ਵੀ ਕਰਨੀ ਆ। ਜਵਾਕਾਂ ਨੇ ਪੀਜ਼ਾ ਖਾਣਾ ਕਹਿੰਦੇ। ਚਲੋ, ਪੇਠੇ ਦੀ ਪੈਕਿੰਗ ਹੋ ਗਈ ਜੀ, ਤੇ ਪੇਠਾ ਸਾਰਾ ਵਧੀਆ ਸੀ ਤੇ ਸਾਰੇ ਦੀ ਪੈਕਿੰਗ ਕਰਤੀ ਆਪਾਂ ਨੇ। ਤਕਰੀਬਨ 15-16 ਲਿਫਾਫੇ ਹੋ ਗਏ, 30 ਕੁ ਕਿਲੋ ਦਾ ਲਿਫਾਫਾ ਹੁੰਦਾ। ਦੋ ਤਿੰਨ ਕੁ ਪੇਠੇ ਖਰਾਬ ਸੀ, ਉਹ ਬਾਹਰ ਕੱਢਤੇ ਇੱਧਰ। ਤੇ ਉਹ ਚੱਲੇ ਜੱਟ ਕੰਮ ਕਰਾ ਕੇ ਸੁਖਰਾਜ, ਅਮਨ ਅਮਰਗੜ੍ਹ ਨੂੰ ਪੀਜ਼ਾ ਤੇ ਬਰਗਰ ਖਾਣ। ਅੱਜ ਕਹਿੰਦੇ ਪੀਜ਼ਾ ਬਰਗਰ ਖਾਣਾ। ਅੱਜ ਪੂਰੀ ਖੁੱਲ੍ਹ ਛੁੱਟੀ ਇਹਨਾਂ ਨੂੰ, ਜਿੰਨਾ ਮਰਜ਼ੀ ਕੁਛ ਖਾ ਲੈਣ। ਰੋਜ਼ ਤਾਂ ਖਾਧਾ ਵੀ ਨਹੀਂ ਜਾਂਦਾ, ਮਤਲਬ ਕਿ ਮੈਦਾ ਬਾਹਲਾ ਚੰਗਾ ਨਹੀਂ ਹੁੰਦਾ ਖਾਣਾ ਸਿਹਤ ਲਈ, ਤੇ ਕਦੇ ਸਾਲ 6 ਮਹੀਨਿਆਂ ਬਾਅਦ ਖਾ ਲੈਂਦੇ ਨੇ।
ਤੇ ਇੱਧਰ ਜਿਹੜੀ ਲੇਬਰ ਦੀ ਜੀਰੀ ਵਾਲੀ, ਉਹ ਵੀ ਚਲੇ ਗਏ ਘਰ ਨੂੰ। ਪੇਠੇ ਦੀ ਪੈਕਿੰਗ ਕਰਕੇ ਮੋਟਰ ਚਲਾਤੀ ਜੀਰੀ ਨੂੰ, ਉਹ ਪਰਲੇ ਪਾਸੇ ਚੱਲਦੀ ਆ। 2 ਦਿਨ ਹੋ ਗਏ ਇੱਧਰ, ਅੱਜ ਵੀ ਪਾਈ ਆ ਮੋਟਰ 3-4 ਘੰਟੇ, ਕੱਲ ਪੈ ਗਈ 4-5 ਘੰਟੇ, ਤਾਂ ਜੀਰੀ 'ਚ ਪਾਣੀ ਘੱਟ ਸੀ, ਤਾਂ ਕਰਕੇ ਹੁਣ ਅੱਜ ਉੱਧਰ ਚੱਲੂਗੀ। ਕੁਛ ਲਾਈਟ ਵੀ ਹੁਣ ਥੋੜਾ ਜਿਹਾ ਉਹ ਕਰਨ ਲੱਗ ਗਈ, ਡੈਮੋ ਮਾਰਨ ਲੱਗ ਗਈ। ਰਾਜੂ ਵੱਢਦਾ ਹਰਾ, ਪਹਿਲਾਂ ਰੇੜੇ ਤੇ ਹਰਾ ਲਾ ਕੇ ਆਵਾਂਗੇ ਘਰੇ, ਫਿਰ ਆ ਕੇ ਲੱਦਾਂਗੇ ਪੇਠਾ ਤੇ ਫਿਰ ਕਰਾਂਗੇ ਗੱਡੀ 'ਚ ਲੋਡ। ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਦੇਖਣ ਲਈ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।